ਕਹਿੰਦੇ ਨੇ ਕਿ ਇਸ਼ਕ ਅੰਨ੍ਹਾ ਹੁੰਦਾ, ਇਹ ਜਾਤ ਪਾਤ, ਊਚ ਨੀਚ, ਛੋਟਾ ਵੱਡਾ ਕੁਝ ਵੀ ਨਹੀਂ ਦੇਖਦਾ। ਪਰ ਛੋਟੀ ਉਮਰ ਵਿੱਚ ਕੀਤਾ ਗਿਆ ਇਸ਼ਕ ਤਾਂ ਸਭ ਤੋਂ ਜ਼ਿਆਦਾ ਅੰਨ੍ਹਾ ਹੁੰਦਾ ਹੈ, ਕਿਉਂਕਿ ਜਦੋਂ ਬੱਚਾ ਛੋਟਾ ਹੁੰਦਾ ਹੈ, ਬੰਦਾ ਛੋਟਾ ਹੁੰਦਾ ਹੈ, ਤਾਂ ਉਸ ਨੂੰ ਓਨਾ ਗਿਆਨ ਨਹੀਂ ਹੁੰਦਾ, ਉਸ ਨੂੰ ਆਪਣੇ ਚੰਗੇ ਮਾੜੇ ਦੀ ਪਹਿਚਾਣ ਨਹੀਂ ਹੁੰਦੀ ਤੇ ਉਹ ਇਹਨਾਂ ਭਾਵਨਾਵਾਂ ਦੇ ਵਿੱਚ ਬਹਿ ਕੇ, ਹਾਲਾਤਾਂ ਦੇ ਵਿੱਚ ਬਹਿ ਕੇ ਉਹ ਕਰ ਦਿੰਦਾ ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਹੁੰਦੀ, ਕਿਉਂਕਿ ਉਸ ਨੂੰ ਰਿਸ਼ਤਿਆਂ ਦੀ ਵੀ ਓਨੀ ਜ਼ਿਆਦਾ ਕਦਰ ਨਹੀਂ ਹੁੰਦੀ, ਓਨੀ ਜ਼ਿਆਦਾ ਸਮਝ ਨਹੀਂ ਹੁੰਦੀ। ਉਸ ਨੂੰ ਤਾਂ ਫਿਰ ਇੱਕ ਹੀ ਚੀਜ਼ ਦਿਖਦੀ ਹੈ ਤੇ ਉਹ ਦਿਖਦਾਗਾ ਅਗਲਾ ਬੰਦਾ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਇੱਕ ਬੰਦੇ ਦਾ ਕਤਲ ਹੁੰਦਾ ਹੈ ਤੇ ਕਤਲ ਦੀ ਜਦੋਂ ਸਾਰੀ ਕਹਾਣੀ ਲੋਕਾਂ ਦੇ ਸਾਹਮਣੇ ਆਉਂਦੀ ਹੈ, ਪਹਿਲਾਂ ਤਾਂ ਲੋਕਾਂ ਨੂੰ ਯਕੀਨ ਹੀ ਨਹੀਂ ਆਉਂਦਾ ਕਿ ਐਦਾਂ ਕਿਵੇਂ ਹੋ ਸਕਦਾ ਹੈ, ਪਰ ਜਦੋਂ ਫਿਰ ਪੁਲਿਸ ਖੁਲਾਸਾ ਕਰਦੀ ਹੈ ਤੇ ਲੋਕਾਂ ਨੂੰ ਪਤਾ ਲੱਗਦਾ ਤਾਂ ਉਹਨਾਂ ਦੇ ਹੋਸ਼ ਉੱਡ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ, ਐਦਾਂ ਕੋਈ ਕਿਵੇਂ ਕਰ ਸਕਦਾ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਹਰਿਆਣਾ ਦਾ ਸੋਨੀਪਤ ਤੇ ਇਸ ਦੇ ਅਧੀਨ ਪੈਂਦਾ ਅਕਬਰਪੁਰ ਬਰੋਟਾ। ਗੱਲ ਹੈ ਉਨੱਤੀ ਜੁਲਾਈ ਦੋ ਹਜ਼ਾਰ ਪੱਚੀ ਦੀ। ਇਸ ਦੇ ਨਜ਼ਦੀਕ ਹੀ ਇੱਕ ਪਿੰਡ ਹੈ ਸਤਹੇਰਾ। ਇਸ ਪਿੰਡ ਦੇ ਖੇਤਾਂ ਦੇ ਵਿੱਚ ਇੱਕ ਕਿਸਾਨ ਆਸ਼ੀਸ਼, ਜਿਸ ਦਾ ਖੇਤ ਸੀ, ਉਹ ਉੱਥੇ ਖੇਤ ਦੇ ਵਿੱਚ ਜਾਂਦਾ ਤਾਂ ਜੋ ਉਹ ਮੰਜ਼ਰ ਦੇਖਦਾ ਉਹ ਦੇਖ ਕੇ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਉਸ ਦੇ ਖੇਤਾਂ ਦੇ ਵਿੱਚ ਇੱਕ ਲਾਸ਼ ਪਈ ਸੀ। ਲਾਸ਼ ਉੱਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕੀਤਾ ਗਿਆ ਸੀ ਅਤੇ ਲਾਸ਼ ਦਾ ਜੋ ਮੂੰਹ ਸੀ ਉਹ ਵੀ ਕੁਚਲਿਆ ਹੋਇਆ ਸੀ ਕਿ ਕਿਸੇ ਨੂੰ ਪਹਿਚਾਨ ਨਾ ਆਵੇ। ਹੁਣ ਆਸ਼ੀਸ਼ ਰੌਲਾ ਪਾਉਂਦਾ ਹੈ ਤੇ ਹੁਣ ਇੱਥੇ ਲੋਕਾਂ ਦਾ ਇਕੱਠ ਹੋ ਜਾਂਦਾ ਹੈ। ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ, ਮੌਕੇ ਤੇ ਪੁਲਿਸ ਆਉਂਦੀ ਹੈ। ਇਸ ਲਾਸ਼ ਦੀ ਪਹਿਚਾਨ ਨਹੀਂ ਆ ਰਹੀ ਸੀ ਕਿਉਂਕਿ ਇਸ ਦੇ ਮੂੰਹ ਨੂੰ ਕੁਚਲ ਦਿੱਤਾ ਗਿਆ ਸੀ। ਫਿਰ ਪੁਲਿਸ ਤਫਤੀਸ਼ ਕਰਦੀ ਹੈ, ਕਿਉਂਕਿ ਪੁਲਿਸ ਦੇ ਅੱਗੇ ਕਈ ਸਵਾਲ ਸੀ ਕਿ ਇਹ ਲਾਸ਼ ਕਿਸ ਦੀ ਹੈ, ਕਿਸ ਨੇ ਇਸ ਦਾ ਕਤਲ ਕੀਤਾ, ਕਿਉਂ ਕੀਤਾ। ਕਈ ਸਵਾਲ ਪੁਲਿਸ ਦੇ ਸਾਹਮਣੇ ਸੀ। ਪੁਲਿਸ ਹੁਣ ਜਦੋਂ ਛਾਣਬੀਣ ਕਰਦੀ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇਹ ਤਾਂ ਅਕਬਰਪੁਰ ਬਰੋਟਾ ਦਾ ਰਹਿਣ ਵਾਲਾ ਕੁਲਦੀਪ ਹੈ। ਹੁਣ ਜਦੋਂ ਲਾਸ਼ ਦੀ ਪਹਿਚਾਣ ਹੁੰਦੀ ਹੈ ਤਾਂ ਫਿਰ ਪੁਲਿਸ ਦੇ ਅੱਗੇ ਸਵਾਲ ਸੀ ਕਿ ਇਸ ਦਾ ਕਤਲ ਕਿਸ ਨੇ ਕਰ ਦਿੱਤਾ। ਹੁਣ ਪੁਲਿਸ ਤਫਤੀਸ਼ ਦੇ ਵਿੱਚ ਜੁਟਦੀ ਹੈ। ਪਰਿਵਾਰ ਵਾਲਿਆਂ ਤੋਂ ਪੁੱਛਿਆ ਜਾਂਦਾ ਹੈ ਕਿ ਤੁਹਾਡੀ ਕਿਸੇ ਨਾਲ ਕੋਈ ਦੁਸ਼ਮਣੀ, ਕੋਈ ਲਾਗ ਡਾਟ, ਪਰ ਪਰਿਵਾਰ ਵਾਲੇ ਇਸ ਗੱਲ ਤੋਂ ਬਿਲਕੁਲ ਇਨਕਾਰ ਕਰ ਦਿੰਦੇ ਆ ਕਿ ਐਦਾਂ ਦੀ ਤਾਂ ਕੋਈ ਵੀ ਗੱਲ ਨਹੀਂ। ਪੁਲਿਸ ਹੁਣ ਹੋਰ ਬਰੀਕੀ ਨਾਲ ਤਫਤੀਸ਼ ਕਰਦੀ ਹੈ, ਪਿੰਡ ਵਿੱਚੋਂ ਪੁੱਛਿਆ ਜਾਂਦਾ ਹੈ, ਪਰਿਵਾਰ ਬਾਰੇ ਕਈ ਗੱਲਾਂ ਪੁਲਿਸ ਨੂੰ ਪਤਾ ਲੱਗਦੀਆਂ, ਤਾਂ ਪੁਲਿਸ ਇਸ ਨਤੀਜੇ ਤੇ ਪਹੁੰਚਦੀ ਹੈ ਕਿ ਜੋ ਇਹ ਕਤਲ ਹੋਇਆ ਉਸ ਪਿੱਛੇ ਕੁਲਦੀਪ ਦੀ ਨਾਬਾਲਗ ਬੇਟੀ ਦਾ ਹੱਥ ਹੈ। ਕੁਲਦੀਪ ਦੀ ਬੇਟੀ ਹੁੰਦੀ ਹੈ, ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਲੋਕਾਂ ਨੂੰ ਇਹ ਲੱਗਦਾ ਕਿ ਇੱਕ ਤਾਂ ਇਹਨਾਂ ਦੇ ਪਰਿਵਾਰ ਦੇ ਜੀਅ ਦਾ ਕਤਲ ਕਰ ਦਿੱਤਾ ਗਿਆ ਤੇ ਦੂਜੇ ਹੀ ਹੁਣ ਪੁਲਿਸ ਇਹਨਾਂ ਦੇ ਪਰਿਵਾਰ ਨੂੰ ਹੀ ਟਾਰਗੇਟ ਕਰ ਰਹੀ ਹੈ। ਪਰ ਪੁਲਿਸ ਦੇ ਹੱਥ ਕਈ ਸਬੂਤ ਸਨ ਜਿਨ੍ਹਾਂ ਦੇ ਆਧਾਰ ਤੇ ਉਹ ਕੁਲਦੀਪ ਦੀ ਜੋ ਨਾਬਾਲਗ ਬੇਟੀ ਸੀ ਉਸ ਤੋਂ ਪੁੱਛਗਿੱਛ ਕਰ ਰਹੀ ਸੀ। ਹੁਣ ਜਦੋਂ ਬੇਟੀ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਜੋ ਕਹਾਣੀ ਦੱਸਦੀ ਹੈ ਉਹ ਬੜੀ ਹੀ ਭਿਆਨਕ ਹੁੰਦੀ ਹੈ। ਉਹ ਦੱਸਦੀ ਹੈ ਕਿ ਹਾਂ, ਅਸੀਂ ਹੀ ਮੇਰੇ ਪਿਤਾ ਕੁਲਦੀਪ ਦਾ ਕਤਲ ਕੀਤਾ ਹੈ। ਇਸ ਵਿੱਚ ਉਹ ਕੱਲੀ ਸ਼ਾਮਲ ਨਹੀਂ, ਕਿਉਂਕਿ ਪੁਲਿਸ ਨੂੰ ਪਤਾ ਸੀ ਕਿ ਉਹ ਕੱਲੀ ਕਤਲ ਨਹੀਂ ਕਰ ਸਕਦੀ। ਉਸ ਨੇ ਦੱਸਿਆ ਕਿ ਇਸ ਵਿੱਚ ਸ਼ਾਮਲ ਮੇਰਾ ਪ੍ਰੇਮੀ ਸੁਮਿਤ ਹੈ ਅਤੇ ਉਸ ਦਾ ਦੋਸਤ ਜਸਵਿੰਦਰ ਹੈ। ਹੁਣ ਪੁਲਿਸ ਇਹਨਾਂ ਨੂੰ ਵੀ ਗ੍ਰਿਫਤਾਰ ਕਰਦੀ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਕੁਲਦੀਪ ਸੀ ਉਹ ਰੋਹਤਕ ਦੇ ਕਲੋਈ ਦਾ ਰਹਿਣ ਵਾਲਾ ਸੀ, ਪਰ ਹੁਣ ਕਈ ਸਾਲਾਂ ਤੋਂ ਉਹ ਅਕਬਰਪੁਰ ਬਰੋਟਾ ਦੇ ਵਿੱਚ ਰਹਿੰਦਾ ਸੀ। ਇੱਥੇ ਹੀ ਉਸ ਦਾ ਭਰਾ ਸੰਦੀਪ ਸੀ ਜਿਸ ਨੇ ਬਾਕਸਿੰਗ ਅਕੈਡਮੀ ਖੋਲ੍ਹੀ ਹੋਈ ਸੀ ਤੇ ਇਸ ਅਕੈਡਮੀ ਦੇ ਵਿੱਚ ਸੁਮਿਤ ਵੀ ਆਉਂਦਾ ਸੀ ਅਤੇ ਕੁਲਦੀਪ ਦੀ ਜੋ ਬੇਟੀ ਸੀ ਉਹ ਵੀ ਜਾਂਦੀ ਸੀ। ਇਹਨਾਂ ਦੋਨਾਂ ਦੇ ਵਿੱਚ ਨਜ਼ਦੀਕੀਆਂ ਹੋ ਜਾਂਦੀਆਂ, ਪਿਆਰ ਹੋ ਜਾਂਦਾ ਹੈ। ਤਿੰਨ ਸਾਲ ਇਹਨਾਂ ਦਾ ਪਿਆਰ ਚੱਲਦਾ ਹੈ, ਪਰ ਅੱਠ ਮਹੀਨੇ ਪਹਿਲਾਂ ਜੋ ਕੁਲਦੀਪ ਹੁੰਦਾ ਹੈ ਉਸ ਨੂੰ ਆਪਣੀ ਬੇਟੀ ਅਤੇ ਸੁਮਿਤ ਦੇ ਪਿਆਰ ਬਾਰੇ ਪਤਾ ਲੱਗ ਜਾਂਦਾ ਹੈ। ਤਾਂ ਹੁਣ ਉਹ ਆਪਣੀ ਬੇਟੀ ਉੱਤੇ ਰੋਕ ਟੋਕ ਲਗਾਉਂਦਾ ਹੈ ਤੇ ਸੁਮਿਤ ਨੂੰ ਵੀ ਇਹ ਗੱਲ ਕਹਿੰਦਾ ਹੈ ਕਿ ਤੂੰ ਮੇਰੀ ਬੇਟੀ ਦਾ ਪਿੱਛਾ ਛੱਡ ਦੇ। ਤੇ ਇੱਧਰ ਜੋ ਸੰਦੀਪ ਹੁੰਦਾ ਹੈ ਕੁਲਦੀਪ ਦਾ ਭਰਾ ਜੋ ਬਾਕਸਿੰਗ ਅਕੈਡਮੀ ਚਲਾਉਂਦਾ ਹੁੰਦਾ, ਉਹ ਸੁਮਿਤ ਨੂੰ ਅਕੈਡਮੀ ਦੇ ਵਿੱਚੋਂ ਕੱਢ ਦਿੰਦਾ। ਪਰ ਹੁਣ ਜੋ ਬੇਟੀ ਸੀ ਉਸ ਨੂੰ ਲੱਗ ਰਿਹਾ ਸੀ ਕਿ ਮੇਰਾ ਪਿਤਾ ਮੇਰੇ ਪਿਆਰ ਦੇ ਵਿੱਚ ਰੋੜਾ ਗਾ, ਕਿਉਂ ਨਾ ਇਸ ਨੂੰ ਹੀ ਰਸਤੇ ਦੇ ਵਿੱਚੋਂ ਹਟਾ ਦਿੱਤਾ ਜਾਵੇ। ਪਤਾ ਲੱਗਿਆ ਕਿ ਇਹਨਾਂ ਨੇ ਪਹਿਲਾਂ ਕੁਲਦੀਪ ਨੂੰ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਇਹ ਆਏ ਵਾਰ ਅਸਫਲ ਹੋ ਗਈ ਤੇ ਫਿਰ ਇਹਨਾਂ ਨੇ ਪਲੈਨਿੰਗ ਕੀਤੀ। ਜੁਲਾਈ ਮਹੀਨੇ ਦੇ ਵਿੱਚ ਜੋ ਸੁਮਿਤ ਹੁੰਦਾ ਉਹ ਆਪਣੇ ਦੋਸਤ ਜਸਵਿੰਦਰ ਨੂੰ ਨਾਲ ਰਲਾਉਂਦਾ ਹੈ। ਜਸਵਿੰਦਰ ਸੀ ਉਹ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਸੀ, ਉਹ ਜੇਲ੍ਹ ਦੇ ਵਿੱਚੋਂ ਹੀ ਆਇਆ ਸੀ। ਉਸ ਨੂੰ ਨਾਲ ਮਿਲਾਉਂਦਾ ਹੈ ਤੇ ਇਹ ਪਲੈਨਿੰਗ ਕਰਦਾ ਕਿ ਕੁਲਦੀਪ ਦੀ ਹੱਤਿਆ ਕਿਵੇਂ ਕੀਤੀ ਜਾਵੇ। ਤਾਂ ਕੁਲਦੀਪ ਨੂੰ ਬਹਾਨੇ ਦੇ ਨਾਲ ਸਤਹੇਰਾ ਦੇ ਖੇਤਾਂ ਦੇ ਵਿੱਚ ਬੁਲਾਇਆ ਜਾਂਦਾ ਹੈ। ਉੱਥੇ ਬੁਲਾ ਕੇ ਜੋ ਸੁਮਿਤ ਹੁੰਦਾ ਹੈ ਉਹ ਕੁਲਦੀਪ ਦੀਆਂ ਬਾਹਾਂ ਫੜਦਾ ਹੈ ਅਤੇ ਜੋ ਜਸਵਿੰਦਰ ਹੁੰਦਾ ਹੈ ਉਹ ਉਸ ਉੱਪਰ ਤੇਜ਼ ਧਾਰ ਹਥਿਆਰ ਨਾਲ ਹਮਲਾ ਕਰ ਦਿੰਦਾ ਹੈ। ਤੇ ਜਦੋਂ ਹੁਣ ਕੁਲਦੀਪ ਦੀ ਮੌਤ ਹੋ ਜਾਂਦੀ ਹੈ ਤਾਂ ਇਹ ਪੱਥਰ ਦੇ ਨਾਲ ਉਸ ਦੇ ਮੂੰਹ ਨੂੰ ਕੁਚਲ ਦਿੰਦੇ ਨੇ ਤਾਂ ਜੋ ਕੁਲਦੀਪ ਦੀ ਪਹਿਚਾਣ ਨਾ ਹੋ ਸਕੇ ਕਿ ਆਖਰ ਇਹ ਕੌਣ ਹੈ ਜਿਸ ਦੀ ਹੱਤਿਆ ਹੋਈ ਹੈ, ਜਿਸ ਦੀ ਇਹ ਲਾਸ਼ ਹੈ। ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਸ ਵੱਲੋਂ ਕੀਤਾ ਗਿਆ ਗੁਨਾਹ, ਉਸ ਵੱਲੋਂ ਕੀਤਾ ਗਿਆ ਕ੍ਰਾਈਮ ਇੱਕ ਨਾ ਇੱਕ ਦਿਨ ਪੁਲਿਸ ਦੇ ਸਾਹਮਣੇ, ਲੋਕਾਂ ਦੇ ਸਾਹਮਣੇ ਆ ਹੀ ਜਾਂਦਾ, ਜਿਵੇਂ ਇਸ ਕੇਸ ਦੇ ਵਿੱਚ ਹੋਇਆ। ਉਸ ਤੋਂ ਬਾਅਦ ਪੁਲਿਸ ਇਹਨਾਂ ਉੱਪਰ ਕੇਸ ਦਰਜ ਕਰਦੀ ਹੈ। ਕੁਲਦੀਪ ਦੇ ਕਾਤਲ, ਕੁਲਦੀਪ ਦੀ ਬੇਟੀ ਜੋ ਨਾਬਾਲਗ ਸੀ, ਉਸ ਨੂੰ ਨਾਰੀ ਨਿਕੇਤਨ ਭੇਜ ਦਿੱਤਾ ਜਾਂਦਾ ਹੈ ਅਤੇ ਜੋ ਸੁਮਿਤ ਅਤੇ ਜਸਵਿੰਦਰ ਹੁੰਦੇ ਆ ਉਹਨਾਂ ਨੂੰ ਕੇਸ ਦਰਜ ਕਰਕੇ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਬੇਟੀ ਨੇ ਨਿਆਣ ਮੱਤ ਦੇ ਵਿੱਚ ਹੀ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਉਸ ਨੂੰ ਲੱਗਿਆ ਕਿ ਮੈਨੂੰ ਤਾਂ ਪਿਆਰ ਚਾਹੀਦਾ, ਮੈਨੂੰ ਆਪਣਾ ਪਿਆਰ ਚਾਹੀਦਾ, ਮੈਨੂੰ ਮੇਰੇ ਪਿਤਾ ਦੀ ਲੋੜ ਨਹੀਂ, ਮੈਨੂੰ ਪਿਆਰ ਦੀ ਲੋੜ ਹੈ। ਇਸ ਗੱਲ ਪਿੱਛੇ ਉਹਨਾਂ ਨੇ ਪਲੈਨਿੰਗ ਹੀ ਰਚ ਲੈਤੀ ਆਪਣੇ ਪਿਤਾ ਨੂੰ ਮਾਰਨ ਦੀ ਆਪਣੇ ਆਸ਼ਿਕ ਦੇ ਨਾਲ ਮਿਲ ਕੇ। ਪਰ ਨਿਆਣ ਮੱਤ ਦੇ ਵਿੱਚ ਕੀਤੀ ਗਈ ਗਲਤੀ ਸਾਰੀ ਉਮਰ ਵਾਸਤੇ ਇਹਨਾਂ ਲਈ ਰੋਗ ਬਣ ਗਈ, ਕਿਉਂਕਿ ਜੋ ਸੁਮਿਤ ਹੈ ਉਹ ਜੇਲ੍ਹ ਦੇ ਵਿੱਚ ਚਲਿਆ ਗਿਆ, ਜੋ ਉਸ ਦਾ ਦੋਸਤ ਸੀ ਜਸਵਿੰਦਰ ਉਹ ਵੀ ਜੇਲ੍ਹ ਦੇ ਵਿੱਚ ਚਲਿਆ ਗਿਆ, ਪਰ ਜੋ ਉਸ ਦੀ ਬੇਟੀ ਆ ਉਹ ਨਾਰੀ ਨਿਕੇਤਨ ਦੇ ਵਿੱਚ ਗਈ ਆ ਤੇ ਸਾਰੀ ਉਮਰ ਇਹ ਉਸ ਉੱਪਰੋਂ ਇਹ ਕਲੰਕ ਨਹੀਂ ਉਤਰੇਗਾ ਕਿ ਇਸ ਨੇ ਆਪਣੇ ਪਿਤਾ ਨੂੰ ਹੀ ਮਰਵਾ ਦਿੱਤਾ ਸੀ। ਸੋ ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।